Audio Jungle. Audio Jungle.
Police ਚੌਂਕੀ ਲਸਾੜਾ ਅਧੀਨ ਆਉਂਦੇ ਪਿੰਡ ਲਸਾੜਾ ਦੇ ਵਾਸੀ ਜਗਤਾਰ ਸਿੰਘ ਪੁੱਤਰ ਅਮਰ ਸਿੰਘ ਨੇ ਕਿਹਾ, ਜੋ ਇੱਕ ਤੌੜ ਤਕਰੀਬਨ ਕਾਫੀ ਪਰਿਵਾਰਾਂ ਦਾ ਸਾਂਝਾ, ਉਸ ਦੇ ਵਿੱਚ ਮੈਂ ਆਪਣਾ ਟਰੱਕ ਖੜ੍ਹਾ ਕਰਨਾ ਚਾਹੁੰਦਾ ਹਾਂ। ਜਦੋਂ ਮੈਂ ਟਰੱਕ ਖੜ੍ਹਾ ਕਰਨਾ ਚਾਹਿਆ, ਉਸ ਵੇਲੇ ਅਮਰੀਕ ਸਿੰਘ ਅਤੇ ਉਸਦੇ ਪਰਿਵਾਰਕ ਮੈਂਬਰ ਮੈਨੂੰ ਧਮਕੀਆਂ ਦੇ ਰਹੇ ਹਨ। ਜਦੋਂ ਦੂਜੀ ਧਿਰ ਅਮਰੀਕ ਸਿੰਘ ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਇਸ ਤੌੜ ਦੇ ਵਿੱਚ ਜਗਤਾਰ ਸਿੰਘ ਦਾ ਕੋਈ ਵੀ ਰੌਲਾ ਨਹੀਂ ਹੈ, ਜੋ ਆਰੋਪ ਲਗਾ ਰਿਹਾ ਹੈ ਉਹ ਬੇਬੁਨਿਆਦ ਹਨ। ਕੈਮਰਾਮੈਨ ਅਜੇ ਸਿੰਘ ਨਾਲ Doaba news 24 shan ਲਈ ਮਨਪ੍ਰੀਤ ਮਜਾਰਾ ਦੀ ਵਿਸ਼ੇਸ਼ ਰਿਪੋਰਟ।
ਜੀ ਭਾਗ ਸਿੰਘਪੁਰ ਹੈ। ਸਾਡੀ ਸਮੱਸਿਆ ਇਹ ਆ ਕਿ ਸਾਡਾ ਸਾਂਝਾ ਤੋੜ ਆ 7 ਮਰਲੇ, ਜਿਹਦੇ ਵਿੱਚ ਕਿ ਅਸੀਂ ਚਾਚੇ ਤਾਏ ਮੇਰੇ ਸਾਰੇ, ਉਹਨੇ ਮੈਨੂੰ ਵਰਤਣ ਨੂੰ ਜਗ੍ਹਾ ਦਿੱਤੀ। ਉਹ ਇਹ ਅਮਰੀਕ ਸਿੰਘ ਉੱਥੇ ਮੈਨੂੰ ਟਰੱਕ ਖੜਾ ਕਰਨ ਦੀ ਮਤਲਬ ਗਾਲਾਂ ਕੱਢਦਾ ਕਿ ਤੂੰ ਟਰੱਕ ਨਹੀਂ ਇੱਥੇ ਖੜਾ ਕਰ ਸਕਦਾ। ਇਹਦੇ ਨਾਲ ਹਿੱਸਾ ਸਾਡਾ ਪਲਾਟ ਦੇ ਵਿੱਚ ਜ਼ਿਆਦਾ ਆ ਤੇ ਉੱਥੇ ਸਾਨੂੰ ਗਾਲੀ ਗਲੋਚ ਵੀ ਕਰਦਾ, ਧਮਕੀਆਂ ਦਿੰਦਾ, ਤੈਨੂੰ ਜਾਨੋਂ ਮਾਰ ਦਾਂਗੇ। ਜਦ ਰਾਤ ਨੂੰ ਪੁਲਿਸ ਸੱਦੀ ਤੇ ASI ਲਸਾੜੇ ਵਾਲਾ ਆਇਆ, ਉਹਨਾਂ ਦੇ ਸਾਹਮਣੇ ਗਾਲਾਂ ਕੱਢੀਆਂ ਇਹਨੇ ਮੈਨੂੰ, ਇਹ ਅਮਰੀਕ ਸਿੰਘ ਦੇ ਲੜਕੇ ਨੇ, ਤੇ ਕਿਹਾ ਗੱਡੀ ਨੂੰ ਮੈਂ ਅੱਗ ਲਾਉਣ ਲੱਗਾ। ਉਸ ਟਾਈਮ ਫਿਰ ਉਹਨੇ ਕਿਹਾ ASI ਨੇ ਵੀ ਅੱਗ ਕਿੱਦਾਂ ਲਾਉਣ ਲੱਗਾ ਜਦੋਂ ਉਹਦਾ ਹਿੱਸਾ ਆਇਆ ਵਿੱਚ। ਉਹ ਤੋਂ ਬਾਅਦ ਮੈਂ ਤਿੰਨ ਦਰਖਾਸਤਾਂ ਦੇ ਚੁੱਕਾ ਜੀ, ਮੇਰੀ ਕੋਈ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ। ਪਹਿਲਾਂ ਮੈਂ ਦਿੱਤੀ ਲਸਾੜੇ, ਉਹ ਤੋਂ ਬਾਅਦ ਡਿਪਟੀ ਦੇ, ਉਹ ਤੋਂ ਬਾਅਦ SSP Jalandhar, ਉੱਥੋਂ ਮਾਰਗ ਹੋ ਕੇ ਆਈਓ ਆ ਇਹਨਾਂ ਦੇ ਕੋਲ, ਲੇਕਿਨ ਉਹਨਾਂ ਦੀ ਉਹ 'ਤੇ ਕਾਰਵਾਈ ਕੋਈ ਨਹੀਂ ਹੋ ਰਹੀ। ਅਗਰ ਕਾਰਵਾਈ ਨਹੀਂ ਇਹ ਕਰਨਗੇ, ਮੈਂ ਥੋੜ੍ਹਾ ਜਿਹਾ ਇੱਕ ਅੱਧਾ ਦਿਨ ਦੇਖਣਾ, ਉਹ ਤੋਂ ਬਾਅਦ ਫਿਰ ਮੈਂ ਕੁਛ ਨਾ ਕੁਛ ਖਾ ਕੇ ਮਰ ਜਾਣਾ, ਜਿੱਦਾਂ ਧਮਕੀਆਂ ਦੇ ਰਹੇ ਆ ਮੈਨੂੰ। ਮੈਂ ਸਿਆਣਾ ਬਿਆਣਾ ਆਦਮੀ ਆ, ਬਜ਼ੁਰਗ ਆਦਮੀ ਆ, ਇਹਦਾ ਮੁੰਡਾ ਮੈਨੂੰ ਗਾਲਾਂ ਕੱਢਦਾ। ਉਹ ਅਗਰ ਮੈਂ ਹੁਣ ਇਹ ਕੰਮ ਕਰਦਾ ਤਾਂ ਉਹਦੇ ਜਾਂ ਅਮਰੀਕ ਸਿੰਘ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਤੁਹਾਡਾ ਕੀ ਨਾਂ ਆ?
ਜਗਤਾਰ ਸਿੰਘ ਜੀ।
ਤੁਸੀਂ ਹੁਣ ਜੀ ਪੰਜਾਬ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਨਿਆਂ ਮੰਗਦੇ ਆ ਜੀ ਤੇ ਸਾਨੂੰ।
ਮੇਰਾ ਨਾਮ ਵਰਿੰਦਰਪਾਲ ਸਿੰਘ ਹੈ, ਮੈਂ ਪ੍ਰੋਫੈਸਰ ਹਾਂ ਕਾਲਜ ਦੇ ਵਿੱਚ। ਤੇ ਇਹ ਮਸਲਾ ਕੋਈ ਭਾਜੀ ਇਸ ਤਰ੍ਹਾਂ ਆ ਕਿ ਇਹ ਇੱਕ ਬਹੁਤ ਸਾਰੇ ਘਰਾਂ ਦਾ ਸਾਂਝਾ ਤੌੜ ਹੈ, ਜਿਹਦੇ ਵਿੱਚ ਹਲਟ ਲੱਗਾ ਹੋਇਆ ਸੀਗਾ, ਜ਼ਮੀਨ ਸਿੰਜੀ ਜਾਂਦੀ ਸੀ। ਤੇ ਜਿਹੜੇ ਵਿਅਕਤੀ ਨੇ ਸਾਨੂੰ ਇੱਕ ਗੱਲ ਕਹੀ ਹੈ ਕਿ ਉਹਦਾ ਹਿੱਸਾ, ਉਹਦਾ ਇਸ ਤੌੜ ਵਿੱਚ ਕੋਈ ਹਿੱਸਾ ਨਹੀਂ ਹੈਗਾ, ਤੇ ਉਹ ਜ਼ਬਰਦਸਤੀ ਸਾਡੇ ਘਰਾਂ ਮੂਹਰੇ, ਗੇਟਾਂ ਮੂਹਰੇ ਗੱਡੀ ਖੜ੍ਹੀ ਕਰਦਾ ਹੈ, ਤੇ ਇਸ ਕਰਕੇ ਅਸੀਂ ਉਹਨੂੰ ਰੋਕਿਆ ਗੱਡੀ ਖੜ੍ਹੀ ਕਰਨ ਤੋਂ। ਤੇ ਇਹ ਸਾਂਝਾ ਬਹੁਤ ਸਾਰੇ ਘਰਾਂ ਦਾ ਇਹ ਪਲਾਟ ਹੈ, ਇਸ ਕਰਕੇ ਇਹਦੇ ਵਿੱਚ ਐਮਰਜੈਂਸੀ ਵਰਤਣ ਵਾਸਤੇ ਆ ਇਹ, ਹਰ ਇੱਕ ਦੇ ਕੋਈ ਇਹਦਾ ਕੋਈ ਪੱਕਾ ਜਿਵੇਂ ਉਹ ਕਹਿੰਦਾ ਹੈ ਮਾਲਕ ਨਹੀਂ ਹੈ।
ਤੁਹਾਡਾ ਕਹਿਣਾ ਵੀ ਇਹਦੇ ਵਿੱਚ 35 36 ਹਿੱਸੇਦਾਰ ਹੈ ਜਿਹਨਾਂ ਜਿਹੜਾ?
ਹਾਂਜੀ, ਬਹੁਤ ਸਾਰੇ ਘਰਾਂ ਦਾ ਇਹ ਸਾਂਝਾ ਹਿੱਸਾ ਹੈ।
ਤੋੜ ਕਿੰਨੇ ਮਰਲੇ ਜੀ ਇਹ?
ਇਹ ਲਗਭਗ 12 ਕੁ ਮਰਲੇ ਦਾ ਤੌੜ ਹੈ ਜੀ।
ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ BKU ਕਾਦੀਆਂ ਜਥੇਬੰਦੀ। ਦੇਖੋ, ਇਹ ਜਿਹੜੀ ਜਗ੍ਹਾ ਆ, ਇਹਨੂੰ ਪਿੰਡਾਂ ਦੇ ਵਿੱਚ ਤੌੜ ਕਹਿੰਦੇ ਆ। ਆਹ ਕੈਮਰਾ ਮਾਰੋ ਮਾੜਾ ਜਿਹਾ, ਆਹ ਚੌਂਤਾ ਜਿਹੜਾ ਬਣਿਆ, ਇਹ ਖੂਹ ਦੇ ਉੱਤੇ ਬਣਿਆ ਆ, ਬਹਿਣ ਵਾਸਤੇ ਬਣਾਇਆ ਗਿਆ। ਇਹ ਅੱਜ ਤੋਂ ਕੋਈ 13-14 ਸਾਲ ਪਹਿਲਾਂ ਇਹਦੇ ਮੂਹਰੇ ਇੱਕ ਬੋਰਡ ਲੱਗਾ ਹੈ ਡਵਿੱਡੇ ਖੂਹ ਦਾ, ਜਿਹੜਾ ਇਸ ਖੂਹ ਦਾ ਨਾਂ ਰੱਖਿਆ ਗਿਆ ਸੀ। ਇਹਦੇ ਵਿੱਚ ਘੱਟੋ ਘੱਟ ਵੀ 35-36 ਹਿੱਸੇਦਾਰ ਆ, 12 ਮਰਲੇ ਥਾਂ ਆ ਇਹ। ਇਹਦੇ ਵਿੱਚ ਜਦੋਂ ਇਹ ਖੂਹ ਲੱਗਾ, ਸਾਨੂੰ ਬਜ਼ੁਰਗ ਦੱਸਦੇ ਸੀ, ਆਹ ਦੇਖੋ ਇੱਧਰ ਕੈਮਰਾ ਮਾਰੋ, ਸਾਡਾ ਇੱਥੇ 7 ਕਨਾਲੀ ਥਾਂ ਹੁਣ ਵਸੋਂ ਹੋ ਗਈ ਆ, ਇਹ ਨੰਬਰੀ ਥਾਂ ਆ। ਇਸ ਖੂਹ ਤੋਂ ਇਹ ਜਿਹੜਾ ਸਾਡੇ ਥਾਂ ਆ, ਇਹ ਸਿੰਜ ਹੁੰਦੇ ਰਹੇ ਆ ਇਸ ਖੂਹ ਦੇ ਪਾਣੀ ਨਾਲ, ਔਰ ਹੁਣ ਇਹ ਵਸੋਂ ਹੋ ਗਈ ਆ। ਇਹ ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਵੀ ਮੇਰਾ ਹਿੱਸਾ ਆ, ਉਹਨੂੰ ਇਹ ਪੁੱਛੋ ਵੀ ਉਹ ਜਿਹੜਾ ਖੂਹ ਆ, ਤੁਸੀਂ ਉਹ ਤੋਂ ਕਦੇ ਪੁਰਾਣੇ ਜ਼ਮਾਨੇ 'ਚ ਤੁਹਾਡੇ ਬਜ਼ੁਰਗਾਂ ਨੇ ਕੋਈ ਹਲਟ ਚਲਾ ਕੇ ਕੋਈ ਜਿਹੜਾ ਕੋਈ ਥਾਂ ਸਿੰਜਿਆ ਨੰਬਰੀ, ਉਹ ਦੱਸੋ ਕਿੱਥੇ ਸਿੰਜਿਆ? ਉਹ ਜੀ ਇੱਥੋਂ ਘੱਟੋ ਘੱਟ 40 ਕਰਮਾਂ ਦੂਰ ਉਹਨਾਂ ਦਾ ਘਰ ਆ, ਲਾਲ ਲੀਕ ਦੇ ਵਿੱਚ ਆ। ਇਸ ਕਰਕੇ ਇਹਦਾ ਜਿਹੜਾ ਹੈਗਾ, ਸਾਡੇ ਦੇਖੋ ਚਾਰ ਗੇਟ ਲੱਗੇ ਹੋ ਆ। ਜਦੋਂ ਇਹ ਗੱਡੀ ਖੜ੍ਹੀ ਕਰਦਾ, ਸਾਡੇ ਗੇਟ ਰੁਕ ਜਾਂਦੇ। ਦੱਸੋ ਅਸੀਂ ਕਿੱਧਰ ਦੀ ਆਪਣੇ ਘਰਾਂ 'ਚ ਵੜਨਾ? ਉਹ ਮੇਰਾ ਪਿੱਛੇ ਇੱਕ ਉਹ ਥਾਂ ਪਿਆ, ਆਹ ਸਾਡਾ ਗੇਟ ਆ। ਇਸ ਕਰਕੇ ਇਹ ਤਾਂ 35-36 ਬੰਦਿਆਂ ਦਾ ਥਾਂ ਆ, ਕਿਸੇ ਦੀ ਕੋਈ ਨਿੱਜੀ ਇਹ ਜਾਇਦਾਦ ਨਹੀਂ ਹੈਗੀ। ਇਸ ਕਰਕੇ ਇਹ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਇਹ ਤਾਂ ਦੇਖੋ ਆਹ ਗੱਡੀਆਂ ਖੜ੍ਹੀਆਂ, ਇਹ ਪਿੰਡ 'ਚ ਕੋਈ ਆਉਂਦਾ ਆ, ਗਲੀ ਨਹੀਂ ਗੱਡੀ ਜਾਂਦੀ, ਅਗਲਾ ਇੱਥੇ ਖੜ੍ਹੀ ਕਰ ਲੈਂਦਾ। ਇਸ ਕਰਕੇ ਇਹ ਬੇਬੁਨਿਆਦ ਆ, ਇਹਦਾ ਕੋਈ ਇੱਥੇ ਥਾਂ ਨਹੀਂ। ਇਹ ਜੇ ਇਹਦਾ ਵਿੱਚ ਹਿੱਸਾ ਹੈਗਾ ਆ, ਕੋਈ ਕੋਰਟ 'ਚ ਜਾਵੇ, ਤਕਸੀਮ ਕਰਾ ਲਵੇ, ਜਿੱਥੇ ਹੈਗਾ ਆਪਣਾ ਲੈ ਲਵੇ।